ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਆ ਵੀਰ ਜੀ। ਮੇਰੇ ਵੀਰਾਂ ਦਾ ਸਾਨੂੰ ਸਵਾਲ ਸੀਗਾ ਵੀ ਕੀ ਵੀਰ ਜੀ ਕੁਝ ਠੀਕ ਠਾਕ ਚੱਲ ਰਿਹਾ, ਵੀ ਕਈ ਦਿਨ ਹੋ ਗਏ ਵੀਡੀਓ ਨਹੀਂ ਆਈਗੀ। ਵੀਰ ਜੀ ਆਪਾਂ ਇੱਕ ਤਾਂ ਥੋੜੀ ਜ਼ਿਆਦਾ ਧੁੰਦ ਕਾਰਨ ਸੀਗਾ ਜੀ, ਕੁਛ ਵੀਰ ਜੀ ਆਪਣੇ ਕੋਲੇ ਮਹਾਰਾਸ਼ਟਰ ਤੋਂ ਮੇਰੇ ਵੀਰ ਆਏ ਵੇ ਸੀਗੇ 12 ਕੁ ਜਾਣੇ, ਉਹਨਾਂ ਨੂੰ ਆਪਾਂ HF ਦਾ ਲਾਟ 40 ਜਾਨਵਰਾਂ ਦਾ ਵੀਰ ਜੀ ਭਰਤੀ ਕਰਕੇ ਦਿੱਤਾ ਹੈਗਾ ਪਿੰਡਾਂ ਚੋਂ ਸਾਰੇ ਘੁੰਮ ਫਿਰ ਕੇ। ਉਹ ਆਪਾਂ ਵੀਰ ਜੀ ਉਹਨਾਂ 28 ਤਰੀਕ ਨੂੰ ਆਪਾਂ ਗੱਡੀਆਂ ਉਹਨਾਂ ਦੀਆਂ ਭੇਜੀਆਂ ਨੇ ਤੇ ਸਾਰਾ ਉਹਨਾਂ ਨੂੰ ਦੜਾ ਵੀਰ ਜੀ ਜਿਹੜਾ ਆਪਣਾ ਪਿਆ ਹੈਗਾ ਰੇਟ 61,000 ਰੁਪਿਆ ਪਿਆ ਹੈਗਾ ਪ੍ਰਮਾਤਮਾ ਦੀ ਕਿਰਪਾ ਸਦਕਾ 40 ਦੇ 40 ਨਗ ਜੀ, ਜਿਹਦੇ ਵਿੱਚ ਬੱਸੀਆਂ ਵਿੱਚ ਯਾਨੀ 30 ਤੋਂ ਪਲੱਸ ਵਾਲੀਆਂ ਵੀ ਸੀਗੀਆਂ, ਕੁਝ ਜਰਸੀ ਵੀ ਪਾਈਆਂ ਨੇ, ਸਾਰੇ ਤਰ੍ਹਾਂ ਮਿਕਸ ਮਾਲ ਪਾਇਆ ਜੀ ਉਹਨਾਂ ਨੂੰ। ਤੇ ਬਾਕੀ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਜੀ, ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ। ਵੀਰ ਜੀ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਸਾਡਾ ਵੱਡਾ Chhiniwal Kalan ਜੀ, ਵੱਡਾ ਸੀਨੀਵਾਲ ਵੀਰ ਜੀ, ਸਾਡਾ ਜ਼ਿਲ੍ਹਾ ਬਰਨਾਲਾ ਗਾ ਜੀ। ਕਨੈਕਟ ਨੰਬਰ ਹੈਗਾ ਵੀਰ ਜੀ ਸਾਡਾ 62807 13934, 62807 13934। ਬਾਕੀ ਵੀਰ ਜੀ ਜਿਹੜਾ ਆਪਣਾ ਨਵਾਂ ਲਾਟ ਆਉਣਾ ਉਹਦੀ ਤਰੀਕ ਨੋਟ ਕਰ ਲਓ ਜੀ। ਜਿਹੜਾ ਨਵਾਂ ਲਾਟ ਆਉਣਾ ਆਪਣਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ 40 ਕੁ ਨਗ ਆਉਣਗੇ, ਇੱਕ ਯਾਰ 40 ਕੁ ਨਗ ਆਉਣਗੇ, ਜਿਹਦੇ ਵਿੱਚੋਂ ਕੁਝ ਸੂਏ ਵੀ ਹੋਣਗੇ। ਵੀਰ ਜੀ ਨਵਾਂ ਲਾਟ ਆਪਣਾ ਆ ਰਿਹਾ ਹੈਗਾ ਜੀ 4 ਤਰੀਕ, 4 ਤਰੀਕ ਪਹਿਲਾ ਮਹੀਨਾ, 4 ਤਰੀਕ ਪਹਿਲਾ ਮਹੀਨਾ 2023, ਦਿਨ ਬੁੱਧਵਾਰ ਜੀ, ਦਿਨ ਬੁੱਧਵਾਰ ਸਵੇਰ ਦੇ ਟਾਈਮ ਵੀਰ ਜੀ ਆਪਣੇ ਫਾਰਮ ਤੇ ਹਾਜ਼ਰ ਮਿਲੂਗਾ ਜੀ। ਨਵੇਂ ਲਾਟ ਦੀ ਵੀਰ ਜੀ ਵੀਡੀਓ ਨਹੀਂ ਪੈਂਦੀ ਗੀ, ਉਦਾਂ ਝਲਕ ਆਪਾਂ 1-2 ਮਿੰਟ ਦੀ ਦਿਖਾ ਸਕਦੇ ਹਾਂ ਜੀ। ਜਿਹੜਾ ਆਪਣਾ ਨਵੇਂ ਲਾਟ ਦਾ ਰੇਟ ਹੈਗਾ ਵੀਰ ਜੀ 28,000 ਤੋਂ ਲੈ ਕੇ 50,000 ਤੱਕ ਜੀ, 28,000 ਤੋਂ ਲੈ ਕੇ 50,000 ਤੱਕ ਰੇਟ ਹੋਊਗਾ ਵੀਰੇ। ਸਾਰੇ ਜਰਸੀ ਜਾਨਵਰ ਨੇ, ਕੁਝ ਕੁ ਇਹਦੇ ਵਿੱਚ ਸਾਹੀਵਾਲ ਹੋਣਗੇ ਜੀ। ਐਦੂ ਬਾਅਦ ਚ ਆਪਾਂ ਵੀਰ ਜੀ HF ਵੀ ਤੁਹਾਨੂੰ ਖਰੀਦ ਕੇ ਦਿਆ ਕਰਾਂਗੇ, ਉਹਨਾਂ ਦੇ ਵੀ ਭਾਅ ਇਸੇ ਤਰ੍ਹਾਂ ਜਾਇਜ਼ ਹੋਣਗੇ ਜੀ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਹੈਗਾ, 13 ਰੁਪਏ ਆਪਣਾ ਕਿਲੋਮੀਟਰ ਵੀਰ ਜੀ ਟਰਾਂਸਪੋਰਟ ਦਾ ਚੱਲਦਾਗਾ, 13 ਰੁਪਏ ਕਿਲੋਮੀਟਰ ਟਰਾਂਸਪੋਰਟ ਦਾ ਚੱਲਦਾਗਾ। ਬਾਕੀ ਵੀਰ ਜੀ ਜਿਹੜੇ ਆਪਣੇ ਕੋਲ ਵੀਰ ਆਏ ਸੀਗੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆਗੇ, ਬਾਕੀ ਤੁਹਾਨੂੰ ਇਹ ਜਾਨਵਰ ਸਾਰੇ ਦਿਖਾਉਣੇ ਆ ਜੀ ਜਿਹੜੇ ਆਪਣੇ ਵੀਰ ਆਏ ਸੀਗੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ।
नमस्कार, मी सुनील मसे, राहणार शिर्डी शेजारी गाव, अहमदनगर, महाराष्ट्र. मी यांच्या इकडून 40 गाया परचेस केल्या आणि यांच्याकडे येऊन मला संपूर्ण गाय व्यवस्थित रेटमध्ये मिळाल्या.
ਹਾਂਜੀ ਵੀਰ ਜੀ, ਜਿਹੜੇ ਆਪਾਂ ਵੀਰਾਂ ਨੂੰ 40 ਨਗ ਦਿੱਤੇ ਨੇ ਤੁਸੀਂ ਉਹ ਦੇਖ ਸਕਦੇ ਹੋਗੇ। ਬਾਕੀ ਆਪਣੇ ਕੋਲ ਵੀਰੇ ਟਰੱਕਾਂ ਦਾ ਸਾਰਾ ਪ੍ਰਬੰਧ ਆ, 12 ਚੱਕੀਆਂ ਗੱਡੀਆਂ ਭੇਜੀਆਂ ਨੇ, ਤਰਪਾਲਾਂ ਤਰਪੂਲਾਂ ਸਾਰੀਆਂ ਪਈਆਂ ਨੇ ਜੀ। 4 ਗੱਡੀਆਂ ਮੇਰੇ ਵੀਰਾਂ ਨੂੰ ਭੇਜੀਆਂ ਨੇ। ਜਿਹੜਾ ਸ਼ਿਰਡੀ ਦਾ ਮਹਾਰਾਸ਼ਟਰ ਦਾ ਕਿਰਾਇਆ ਇੱਕ ਗੱਡੀ ਦਾ 1,13,000 ਰੁਪਈਆ ਹੈਗਾ, ਸਾਰੇ ਪੂਰੇ ਓਕੇ ਸਾਧਨ ਕਰਕੇ ਭੇਜਿਆ ਮੇਰੇ ਵੀਰਾਂ ਨੂੰ। ਹਾਂਜੀ ਵੀਰ ਜੀ, ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਵੀਰ ਜੀ 4 ਤਰੀਕ ਨੂੰ ਆਪਾਂ ਨਵੀਂ ਵੀਡੀਓ ਤੋਂ ਮਿਲਦੇ ਆਂਗੇ। ਸਤਿ ਸ੍ਰੀ ਅਕਾਲ ਜੀ।